ਪ੍ਰਚਲਿਤ ਢਾਡੀ ਰਾਗ ਜਿਹੜਾ ਸਟੇਜਾਂ ਉੱਤੇ ਗਾ ਕੇ ਅਸੀਂ ਪਿਆਰ ਲੈ ਰਹੇ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਬਾਪੂ ਸੋਹਣ ਸਿੰਘ ਸੀਤਲ ਜੀ ਹੋਣਾਂ ਦੇ ਨਾਲ ਮੈਂ 2.5 ਸਾਲ ਸਮਾਂ ਬਤੀਤ ਕੀਤਾ।
ਵਾਹ ਵਾਹ।
ਬਾਪੂ ਸੀਤਲ ਜੀ ਹੋਣੀ ਅਕਸਰ ਇਸ ਗੱਲ ਦੇ ਉੱਤੇ ਚਰਚਾ ਕਰਦੇ ਹੁੰਦੇ ਸੀ ਕਿ ਆਉਣ ਵਾਲੇ ਸਮੇਂ ਵਿੱਚ ਢਾਡੀ ਸਿੰਘਾਂ ਦੇ ਹੱਥ ਵਿੱਚ ਇਉਂ ਜਾਪਦਾ ਵੀ ਢੱਡਾਂ ਅਤੇ ਸਰੰਗੀਆਂ ਹੀ ਰਹਿ ਜਾਣਗੀਆਂ, ਪਰ ਢਾਡੀ ਕਲਾ ਖਤਮ ਹੋ ਜਾਏਗੀ।
ਜੀ। ਖਤਮ। ਇਹ ਗੱਲ ਬਹੁਤ ਉਹਨਾਂ ਕਈ ਵਾਰੀ ਕਹੀ ਸੀ।
ਅਕਸਰ ਉਹ ਬੋਲਦੇ ਹੁੰਦੇ ਸੀ ਵੀ ਢਾਡੀ ਕਲਾ ਜਿਹੜੀ ਹੈ ਇਹਦੇ ਉੱਤੇ ਸਾਨੂੰ ਸਖਤ ਪਹਿਰਾ ਦੇਣ ਦੀ ਲੋੜ ਹੈ।
ਜੀ।
ਉਹਨਾਂ ਨੇ ਜੋ ਢਾਡੀ ਤਰਜ਼ਾਂ ਨੂੰ ਵੱਖਰੇ ਵੱਖਰੇ ਟਾਈਟਲ ਦਿੱਤੇ ਨੇ। ਪਹਿਲਾਂ ਢਾਡੀ ਕਿੱਸੇ ਗਾਉਂਦੇ ਹੁੰਦੇ ਸੀ, ਕਿਸੇ ਨੇ ਸ਼ਾਹਣੀ ਕੌਲਾਂ ਦਾ ਕਿੱਸਾ ਗਾ ਲਿਆ, ਕਿਸੇ ਨੇ
ਦਹੂਦ ਬਾਦਸ਼ਾਹ ਜੀ,
ਇਸ ਤਰ੍ਹਾਂ ਅਲੱਗ-ਅਲੱਗ ਗਾਉਂਦੇ ਸੀ। ਜਿਵੇਂ ਹੁਣੇ ਤੁਸੀਂ ਸ਼ਬਦ ਵਰਤਿਆ ਸੀ ਵੀ ਰਾਜਿਆਂ ਮਹਾਰਾਜਿਆਂ ਦੇ ਢਾਡੀ, ਕੁਛ ਵੰਨਗੀਆਂ ਦਾ ਨਾਮ ਲਿਆ ਹੈਗਾ, ਢਾਈਏ ਦਾ ਨਾਮ ਲਿਆ ਹੈਗਾ।
ਜੀ।
ਇਵੇਂ ਸਾਡਾ ਦਵਈਆ ਹੈਗਾ, ਸਾਡਾ ਸਵਈਆ ਹੈਗਾ, ਬੈਂਤ ਹੈਗੀ ਆ, ਝੋਕ ਹੈਗੀ ਆ, ਕਲੀ ਹੈਗੀ ਆ, ਕੋਰੜਾ ਹੈਗਾ, ਅੱਡ ਅੱਡ ਇਵੇਂ ਜਿਹੜੀਆਂ ਵੰਨਗੀਆਂ ਨੇ, ਪੂਰਨ ਨੂੰ ਗਾਈਏ ਅਸੀਂ, ਸਾਕੇ ਨੂੰ ਗਾਈਏ, ਉਹ ਚੀਜ਼ਾਂ ਗਾ ਕੇ ਜੋ ਸੰਗਤ ਵਿੱਚੋਂ ਮਾਣ ਸਨਮਾਨ ਮਿਲਦਾ ਉਹ ਸ਼ਾਇਦ ਬਜ਼ਾਰੂ ਤਰਜ਼ਾਂ ਗਾ ਕੇ ਨਹੀਂ ਪ੍ਰਾਪਤ ਹੋ ਸਕਦਾ।
ਜੀ।